ਮੰਡੀਆਂ ਦੇ ਵਿੱਚ ਅੱਜ ਕਣਕ ਆ ਗਈ ਆ। ਪਹਿਲਾਂ ਤਾਂ ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਤੇ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ, ਵਾਹਿਗੁਰੂ ਸੱਚੇ ਪਾਤਸ਼ਾਹ, ਇਹ ਜਿਹੜੀ ਸਾਡੇ ਕਿਸਾਨਾਂ ਦੀ ਫਸਲ ਆ, ਸਹੀ ਸਲਾਮਤ ਆਵੇ, ਸੁੱਖਾਂ ਸੁੱਖਾਂ ਨਾਲ ਵੇਚ ਕੇ ਆਪਦੇ ਘਰੇ ਜਾਣ। ਇਹ ਜਿਹੜਾ ਕਾਰਜ ਹੈ ਆੜ੍ਹਤੀਆਂ ਤੇ ਕਿਸਾਨਾਂ ਤੇ ਮਜ਼ਦੂਰਾਂ ਦਾ, ਆਪਾਂ ਸਮਝਦੇ ਹਾਂ ਵੀ ਨਹੁੰ ਮਾਸ ਦਾ ਰਿਸ਼ਤਾ ਵੀ ਆ ਅਤੇ ਇਹਨਾਂ ਦਾ ਸਾਰਿਆਂ ਦਾ ਇੱਥੋਂ ਹੀ ਕੰਮ ਚੱਲਦਾ। ਇਹ ਜਿਹੜਾ ਕਿਸਾਨੀ ਦਾ ਕੰਮ ਹੈ, ਇਹ ਇੱਥੋਂ, ਇਹ ਧੁਰਾ ਵਾ ਸਾਡੇ ਪੰਜਾਬ ਦਾ ਕੀ ਹਿੰਦੁਸਤਾਨ ਦਾ, ਜਿੱਥੋਂ ਸਾਰੇ ਹਰ ਇੱਕ ਚੀਜ਼ ਇੱਥੋਂ ਹੀ ਚੱਲਣੀ ਆ। ਜੇ ਕਿਸਾਨ ਖੁਸ਼ ਆ ਤੇ ਸਾਰੇ ਵਰਗ ਖੁਸ਼ ਨੇ। ਇਸ ਕਰਕੇ ਮੈਂ ਅੱਜ ਇਹ ਖਰੀਦ ਸ਼ੁਰੂ ਕਰਾਉਣ ਆਏ ਸੀਗੇ ਸਾਡੇ ਢੰਡ ਸਾਹਿਬ ਦੀ ਦੁਕਾਨ ਤੇ, ਪ੍ਰਧਾਨ ਨੇ ਆੜ੍ਹਤੀ ਐਸੋਸੀਏਸ਼ਨ ਦੇ, ਤੇ ਬਾਕੀ ਵੀ ਸਾਰੇ ਮੇਰੇ ਨਾਲ ਹੀ ਨੇ ਜਿੰਨੇ ਵੀ ਆ, ਸਾਡੇ ਚੇਅਰਮੈਨ ਸਾਹਿਬ ਸੰਤ ਸਿੰਘ ਜੀ, ਸ਼ਮਿੰਦਰ ਖਿੰਡਾ ਜੀ, ਚੇਅਰਮੈਨ ਪੰਜਾਬ, ਸਾਰੇ ਇਹਨਾਂ ਅਸੀਂ ਰਲ ਕੇ ਅੱਜ ਖਰੀਦ ਦਾ ਸ਼ੁਰੂ ਕੰਮ ਕਰਵਾਇਆ। ਤੇ ਇਹੀ ਆ ਵੀ ਵਾਹਿਗੁਰੂ ਚੜ੍ਹਦੀ ਕਲਾ ਕਰੇ, ਮੌਸਮ ਵਧੀਆ ਰੱਖੇ, ਫਸਲਾਂ ਸਹੀ ਸਲਾਮਤ ਘਰੇ ਪਹੁੰਚਣ। ਤੇ
ਅੱਜ ਹਾੜੀ ਦੇ ਸੀਜ਼ਨ ਨੂੰ ਮੁੱਖ ਰੱਖਦੇ ਹੋਏ ਜਿਹੜਾ ਕਣਕ ਜਿਹੜੀ ਅੱਜ ਮੈਂ ਵਧਾਈ ਵੀ ਦਿੰਦਾ ਵਾਂ ਆੜ੍ਹਤੀ ਐਸੋਸੀਏਸ਼ਨ ਨੂੰ, ਕਿਸਾਨ ਵੀਰਾਂ ਨੂੰ ਅਤੇ ਮਜ਼ਦੂਰ ਵੀਰਾਂ ਨੂੰ, ਜਿਹੜੀ ਅੱਜ ਜਿਹੜੀ ਫਸਲ ਹੈ ਕਣਕ ਦੀ, ਅੱਜ ਉਹਦੀ ਖਰੀਦ ਸ਼ੁਰੂ ਕੀਤੀ ਗਈ ਹੈ ਜੀਰਾ ਦਾਣਾ ਮੰਡੀ ਦੇ ਵਿੱਚ। ਅੱਜ ਖਰੀਦ ਸ਼ੁਰੂ ਕਰਾਉਣ ਦੇ ਵਿੱਚ ਸਾਡੇ ਮੇਰੇ ਸਤਿਕਾਰਯੋਗ ਵੱਡੇ ਵੀਰ ਐਮਐਲਏ ਜ਼ੀਰਾ ਨਰੇਸ਼ ਕਟਾਰੀਆ ਜੀ ਇੱਥੇ ਪਹੁੰਚੇ ਸੀ। ਉਹਨਾਂ ਨਾਲ ਸਾਡੇ ਚੇਅਰਮੈਨ ਮਾਰਕੀਟ ਕਮੇਟੀ, ਜਿਨ੍ਹਾਂ ਨੇ ਨਵਾਂ ਅਹੁਦਾ ਸੰਭਾਲਿਆ ਇਸ ਸੀਜ਼ਨ ਤੋਂ, ਇਕਬਾਲ ਸਿੰਘ ਜੀ ਢਿੱਲੋਂ, ਸਰਦਾਰ ਚੰਨ ਸਿੰਘ ਜੀ ਗਿੱਲ ਜਿਹੜੇ ਚੇਅਰਮੈਨ ਨੇ ਸਾਡੇ ਪਲੈਨਿੰਗ ਬੋਰਡ ਦੇ, ਅਤੇ ਆੜ੍ਹਤੀ ਐਸੋਸੀਏਸ਼ਨ ਦੇ ਜਿਹੜੇ ਸਾਡੇ ਪ੍ਰਧਾਨ ਨੇ ਰਜੇਸ਼ ਢੰਡ ਜੀ, ਸਾਰੇ ਆੜ੍ਹਤੀਆ ਭਾਈਚਾਰਾ ਤੇ ਸੈਕਟਰੀ ਸਾਹਿਬਾਨ ਸਾਰਿਆਂ ਨੇ ਖਰੀਦ ਸ਼ੁਰੂ ਕਰਾਈ। ਤੇ ਮੈਂ ਗੁਰੂ ਸਾਹਿਬ ਦੀ ਅਪਾਰ ਕਿਰਪਾ ਨਾਲ ਮੈਂ ਧੰਨਵਾਦ ਕਰਦਾ ਵਾਂ ਜਿਹੜੇ ਆਪਣਾ ਜਿਹੜੀ ਫਸਲ ਆਈ ਹੈ। ਮੈਂ ਬੇਨਤੀ ਵੀ ਕਰਦਾ ਵਾਂ ਕਿ ਜਿਹੜੇ ਪੁਖਤਾ ਪ੍ਰਬੰਧ ਕੀਤੇ ਆ ਪੰਜਾਬ ਸਰਕਾਰ ਵੱਲੋਂ, ਜਿਹੜੇ ਸਫਾਈ ਦੇ, ਪਾਣੀ ਦੇ ਅਤੇ ਬਿਜਲੀ ਦੇ ਪ੍ਰਬੰਧ ਕੀਤੇ ਗਏ ਆ, ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਜਿਹੜਾ ਇਹਦੇ ਵਿੱਚ ਆਪਾਂ ਨੂੰ ਸਾਥ ਦੇਣਾ ਚਾਹੀਦਾ ਹੈ। ਅਤੇ ਮੈਂ ਪੰਜਾਬ ਸਰਕਾਰ ਵੱਲੋਂ ਤੁਹਾਨੂੰ ਵਿਸ਼ਵਾਸ ਦਿਵਾਉਂਦਾ ਵਾਂ ਕਿ ਜੇ ਕੋਈ ਵੀ ਕੋਈ ਦਿੱਕਤ ਆਉਂਦੀ ਹੈ ਕਿਸਾਨ ਵੀਰ ਨੂੰ, ਆੜ੍ਹਤੀ ਵੀਰ ਨੂੰ, ਮਜ਼ਦੂਰ ਵੀਰ ਨੂੰ, ਜਿਹੜੀ ਪੰਜਾਬ ਸਰਕਾਰ ਉਹਨੂੰ ਜਿਹੜਾ ਠੀਕ ਹੱਲ ਕਰਨ ਲਈ ਵਚਨਬੱਧ ਹੈ। ਤੇ ਜਿਹੜੇ ਪ੍ਰਬੰਧ ਨੇ, ਜਦੋਂ ਨਵ ਨਿਯੁਕਤ ਕੀਤਾ ਗਿਆ ਸੀ ਇਹਨਾਂ ਨੂੰ, ਗੱਦੀ ਤੇ ਬਿਰਾਜਮਾਨ ਹੋਏ ਸੀ ਸਾਡੇ ਇਕਬਾਲ ਸਿੰਘ ਜੀ ਢਿੱਲੋਂ, ਉਸ ਦਿਨ ਮੰਡੀਕਰਨ ਬੋਰਡ ਦੇ ਚੇਅਰਮੈਨ ਹਰਚੰਦ ਸਿੰਘ ਜੀ ਬਰਸਟ ਵੀ ਆਏ ਸੀ। ਉਹਨਾਂ ਨੇ ਵਿਸ਼ਵਾਸ ਦਵਾਇਆ ਸੀਗਾ ਕਿ ਜਿਹੜੀ ਕੀਤੇ ਗਏ ਸੀ ਮੰਡੀਕਰਨ ਬੋਰਡ ਵੱਲੋਂ। ਤੇ ਅੱਜ ਮੈਂ ਸਮਝਦਾ ਜਿਹੜੀ ਕਣਕ ਦੀ ਖਰੀਦ ਸ਼ੁਰੂ ਕਰਾਈ ਗਈ ਹੈ, ਸਾਡੇ ਸਾਰੇ ਲੀਡਰ ਸਾਹਿਬਾਨ ਪਹੁੰਚੇ, ਆੜ੍ਹਤੀਆ ਭਾਈਚਾਰਾ ਪਹੁੰਚਿਆ, ਮਜ਼ਦੂਰ ਭਾਈਚਾਰਾ ਪਹੁੰਚਿਆ, ਕਿਸਾਨ ਵੀਰ ਪਹੁੰਚੇ ਨੇ। ਮੈਂ ਸਾਰਿਆਂ ਨੂੰ ਵਧਾਈ ਦਿੰਦਾ ਤੇ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਸਾਰਿਆਂ ਨੂੰ ਜਿਹੜਾ ਕਣਕ ਦੀ ਫਸਲ ਦਾ ਲਾਭ ਮਿਲੇ, ਆੜ੍ਹਤੀਆ ਭਾਈਚਾਰਾ ਵੀ ਜਿਹੜਾ ਖੁਸ਼ਹਾਲ ਹੋ ਕੇ ਜਿਹੜੀ ਲਿਫਟਿੰਗ ਦਾ ਵਧੀਆ ਪ੍ਰਬੰਧ ਹੋਵੇ ਅਤੇ ਕਿਸਾਨ ਵੀਰ ਵੀ ਖੁਸ਼ੀ-ਖੁਸ਼ੀ ਆਪਦੇ ਘਰ ਜਾਣ ਤੇ ਫਸਲ ਦਾ ਜਿਹੜਾ ਵਧੀਆ ਭਾਅ ਲੈ ਕੇ ਇੱਥੋਂ ਜਾਣ।
ਅੱਜ ਮੰਡੀ ਜੀਰਾ ਦੇ ਵਿੱਚ ਸਾਡੇ ਸਤਿਕਾਰਯੋਗ ਮਾਰਕੀਟ ਮੰਡੀ ਦੇ ਚੇਅਰਮੈਨ ਇਕਬਾਲ ਸਿੰਘ ਢਿੱਲੋਂ ਦੇ ਨਾਲ ਪੰਜਾਬ ਐਗਰੋ ਦੇ ਚੇਅਰਮੈਨ ਸਰਦਾਰ ਸ਼ਮਿੰਦਰ ਸਿੰਘ ਖਿੰਡਾ ਜੀ ਔਰ ਸਾਡੇ ਸਤਿਕਾਰਯੋਗ ਐਮਐਲਏ ਨਰੇਸ਼ ਕਟਾਰੀਆ ਜੀ, ਜਿਨ੍ਹਾਂ ਨੇ ਕਿ ਅੱਜ ਸਾਰਿਆਂ ਨੇ ਅਸੀਂ ਮੀਟਿੰਗ ਜਿਹੜੀ ਆੜ੍ਹਤੀ ਐਸੋਸੀਏਸ਼ਨ, ਲੇਬਰ ਯੂਨੀਅਨ ਔਰ ਟਰਾਂਸਪੋਰਟ ਸਾਰਿਆਂ ਨੂੰ ਹੀ ਬੁਲਾ ਕੇ ਔਰ ਬੜੇ ਸੁਚੱਜੇ ਢੰਗ ਨਾਲ ਮੀਟਿੰਗ ਕੀਤੀ ਗਈ। ਔਰ ਉਸ ਤੋਂ ਬਾਅਦ ਜਿਹੜੀ ਕਣਕ ਉਹਨੇ ਕਿ ਆਪਣੀ ਮੰਡੀ 'ਚ ਆਈ, ਉਹਨਾਂ ਦੀ ਬੋਲੀ ਵੀ ਲਗਾਈ ਗਈ ਔਰ ਮੋਇਸਚਰ ਵੀ ਟੈਸਟ ਕੀਤੇ ਗਏ, ਕਿਉਂਕਿ ਮਹਿਕਮਾ ਵੀ ਸਾਰਾ ਜਿੰਨਾ ਵੀ ਸੀਗਾ, ਮਹਿਕਮਾ ਪਨਸਪ ਵਗੈਰਾ, ਸਾਡੇ ਸੈਕਟਰੀ ਸਾਹਿਬ ਵੀ ਬੈਠੇ ਆ, ਇਹਨਾਂ ਦਾ ਵੀ ਬਹੁਤ ਧੰਨਵਾਦ ਹੈ ਕਿਉਂਕਿ ਇਹ ਵੀ ਬੜੀ ਮਿਹਨਤ ਕਰਦੇ ਆ। ਮੈਂ ਜਿਹੜੀ ਗੱਲ ਹੈ, ਕਿਉਂਕਿ ਇਹ ਜਿਹੜਾ ਆੜ੍ਹਤੀਆ, ਲੇਬਰ ਔਰ ਮਾਰਕੀਟ, ਕਿਉਂਕਿ ਮਾਰਕੀਟਿੰਗ ਜਿਹੜੀ ਮਾਰਕੀਟ ਕਮੇਟੀ ਦੇ ਚੇਅਰਮੈਨ ਬਣਦੇ, ਇਹ ਕਿਸਾਨਾਂ ਦੇ ਕੋਈ ਮੁਸ਼ਕਲ ਆਉਂਦੀ ਹੈ ਜਾਂ ਆੜ੍ਹਤੀਆਂ ਦੀ ਮੁਸ਼ਕਲ ਆਉਂਦੀ ਹੈ, ਸਾਡੇ ਸੈਕਟਰੀ ਸਾਹਿਬ ਬੈਠੇ ਆ, ਇਹਨਾਂ ਨੇ ਹੱਲ ਕਰਨਾ ਹੁੰਦਾ ਹੈ। ਔਰ ਮੈਂ ਇਹ ਉਮੀਦ ਕਰਦਾ, ਹਰ ਵਾਰੀ ਅਸੀਂ ਬੜੇ ਸੁਚੱਜੇ ਢੰਗ ਨਾਲ ਵਧੀਆ ਚੱਲਦੀ ਹੈ, ਪਰ ਐਤਕੀਂ ਕੋਈ ਵੀ ਪ੍ਰੋਬਲਮ ਆਉਂਦੀ, ਕਿਉਂਕਿ ਪੰਜਾਬ ਸਰਕਾਰ ਇਹ ਵਚਨਬੱਧ ਹੈ ਕਿ ਕਿਸੇ ਵੀ ਤਰ੍ਹਾਂ ਦੀ ਕਿਸੇ ਕਿਸਾਨ ਨੂੰ ਕੋਈ ਵੀ ਕੋਈ ਢੋਆ ਢੁਆਈ ਵੱਲੋਂ ਕੋਈ ਮੰਡੀ ਦੇ ਵਿੱਚ ਮਾਲ ਉਹਦੇ ਨਾਲ ਕਿ ਹੋਣਾ ਨਹੀਂ ਚਾਹੀਦਾ, ਉਹ ਨਾਲ ਦੀ ਨਾਲ ਹੀ ਉਹਦੇ ਨਾਲ ਕਿ ਮੰਡੀਆਂ ਚੋਂ ਉਹਦੇ ਨਾਲ ਕਿ ਸ਼ਿਫਟ ਹੋਣਾ ਚਾਹੀਦਾ।
ਹਰ ਵਾਰੀ।
ਇਹ ਗੱਲ ਤੁਹਾਡੀ ਠੀਕ ਹੈ, ਪ੍ਰੋਬਲਮ ਇਹ ਆ ਰਹੀ ਹੈ, ਮੇਰੇ ਕੋਲ ਹੀ ਪਿਛਲੇ ਸਾਲ ਪਹੁੰਚੀ ਸੀ, ਪਰ ਐਤਕੀਂ ਸਾਡੇ ਚੇਅਰਮੈਨ ਮਾਰਕੀਟ ਕਮੇਟੀ ਦੇ ਹੁਣੇ ਹੀ ਮੈਂ ਸੀ ਇਹ ਸੋਚਿਆ ਕਿ ਸਾਰਿਆਂ ਨੂੰ ਲੇਬਰ ਨੂੰ ਬਹਾ ਕੇ ਔਰ ਸਾਰਿਆਂ ਨੂੰ ਉਹਦੇ ਨਾਲ ਕਿ ਕਿਉਂ ਕੀ ਕਾਰਨ ਬਣਦਾ, ਕਿੱਥੇ ਪ੍ਰੋਬਲਮ ਆ ਰਹੀ ਹੈ, ਉਹਨੂੰ ਹੱਲ ਕੀਤਾ ਜਾਵੇ। ਜੇ ਨਹੀਂ ਤਾਂ ਅਸੀਂ ਵਿੱਚ ਮੈਂ ਤੇ ਖਿੰਡਾ ਸਾਹਿਬ ਫੇਰ ਵੀ ਇੱਕ ਅੱਧੇ ਦਿਨ ਚ ਬਹਿ ਕੇ ਉਹਨਾਂ ਦਾ ਹੱਲ ਕਰਾਂਗੇ, ਕਿਉਂਕਿ ਜਿਹੜੀ ਉਹੋ ਜਿਹਾ ਨਹੀਂ ਚੱਲਦਾ ਕੁਝ ਵੀ, ਬੇਫਿਕਰ ਰਹੋ। ਜਿਹੜੀ ਵੀ ਗੱਲ ਸੱਚੀ ਤੋਂ ਸੱਚੀ ਹੋਊਗੀ, ਭਾਵੇਂ ਉਹ ਠੇਕੇਦਾਰ ਹੈ ਤੇ ਭਾਵੇਂ ਕੋਈ ਵੀ ਹੈ, ਸੱਚਾਈ ਤੋਂ ਸੱਚਾਈ ਹੈ। ਔਰ ਅਸੀਂ ਰਲ ਕੇ ਸਾਰਾ ਮਸਲਾ ਹੱਲ ਜ਼ਰੂਰ ਕਰਾਂਗੇ ਅਸੀਂ ਬਹਿ ਕੇ ਇੱਕ ਦਿਨ, ਕਿਉਂਕਿ ਅੱਜ ਵੀ ਇਹਨਾਂ ਬਹਿਣਾ ਮਾਰਕੀਟ ਕਮੇਟੀ ਦੇ ਚੇਅਰਮੈਨ ਇਕਬਾਲ ਸਿੰਘ ਜੀ, ਔਰ ਜੇ ਇਸ ਤੋਂ ਵੀ ਕੋਈ ਹੋਰ ਸਾਡੇ ਤੱਕ ਲੋੜ ਹੋਈ ਤਾਂ ਅਸੀਂ ਫੇਰ ਇੱਕ ਦੋ ਦਿਨਾਂ 'ਚ ਬਹਿ ਕੇ ਹੱਲ ਕਰਾਂਗੇ।
ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਅਸੀਂ ਜੀਰੇ ਵਿੱਚ ਆਪਣੀ ਮਾਰਕੀਟ ਕਮੇਟੀ ਦਫ਼ਤਰ ਵਿੱਚ ਆਪਣੇ ਆੜ੍ਹਤੀ ਐਸੋਸੀਏਸ਼ਨ ਅਤੇ ਲੇਬਰ ਯੂਨੀਅਨ ਅਤੇ ਮਜ਼ਦੂਰ ਯੂਨੀਅਨ ਸਾਰਿਆਂ ਨਾਲ ਅੱਜ ਮੀਟਿੰਗ ਕੀਤੀ ਹੈ। ਨਾਲ ਸਾਡੇ ਆਪਣੇ ਏਜੰਸੀਆਂ ਦੇ ਇੰਸਪੈਕਟਰ ਵੀ ਸਨ ਅਤੇ ਸਾਡਾ ਸਾਰਾ ਸਟਾਫ ਵੀ। ਜੋ ਅੱਜ ਮੁਸ਼ਕਲਾਂ ਪਹਿਲਾਂ ਆ ਰਹੀਆਂ ਸੀ, ਉਹਨਾਂ ਮੁਸ਼ਕਲਾਂ ਨੂੰ ਹੱਲ ਕਰਨ ਵਾਸਤੇ ਸਾਡੇ ਨਾਲ ਅੱਜ ਆਪ ਸਾਡੇ ਸਤਿਕਾਰਯੋਗ ਐਮਐਲਏ ਸਾਹਿਬ, ਮਾਰਕਫੈੱਡ ਦੇ ਚੇਅਰਮੈਨ ਰਵਿੰਦਰ ਖਿੰਡਾ ਜੀ, ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਸਰਦਾਰ ਚੰਨ ਸਿੰਘ ਜੀ ਗਿੱਲ ਅਤੇ ਜੋ ਦਾਸ ਨੂੰ ਡਿਊਟੀ ਲਾਈ ਹੈ, ਸਰਕਾਰ ਵੱਲੋਂ ਲੱਗੀ ਹੋਈ ਹੈ, ਉਸ ਨੂੰ ਮੁੱਖ ਰੱਖਦੇ ਹੋਏ ਸਾਰਿਆਂ ਨੇ ਮੀਟਿੰਗ ਕੀਤੀ ਆ ਸਾਰੇ ਵਰਗ ਨਾਲ ਜੀ। ਅਸੀਂ ਕੋਈ ਵੀ ਕਿਸੇ ਨੂੰ ਕੋਈ ਮੁਸ਼ਕਲ ਨਹੀਂ ਆਉਣ ਦੇਵਾਂਗੇ, ਸਾਰੀਆਂ ਮੁਸ਼ਕਲਾਂ ਦਾ ਅਸੀਂ ਹੱਲ ਕਰਾਂਗੇ। ਜਿਵੇਂ ਵੀਰ ਜੀ ਨੇ ਕਿਹਾ ਹੋਇਆ ਵੀ ਆਪਣਾ ਲੇਬਰ ਯੂਨੀਅਨ ਠੇਕੇਦਾਰ ਵਾਲੇ ਨਾਲ ਪ੍ਰੋਬਲਮ ਆ ਲੇਬਰ ਦੀ ਤੇ ਠੇਕੇਦਾਰ ਦੀ, ਉਸ ਨੂੰ ਅਸੀਂ ਜ਼ਰੂਰ ਹੱਲ ਕਰਾਂਗੇ। ਮੌਕਾ ਨਹੀਂ ਮਿਲੂਗਾ ਵੀ ਤੁਹਾਨੂੰ ਦੱਸਣ ਦਾ।